ਮੈਂ ਜੀ 2022 ਦੇ ਵਿੱਚ ਇਟਲੀ ਤੋਂ ਵਾਪਸ ਆਇਆ ਸੀ ਤੇ ਮੈਨੂੰ ਹੋ ਗਿਆ 2-2.5 ਸਾਲ ਹੋ ਗਏ ਵਾਪਸ ਆਏ ਨੂੰ। ਤੇ ਆਪਾਂ ਉਰੇ ਆ ਕੇ ਆਪਣਾ ਕੰਮ ਕਾਰ ਸਟਾਰਟ ਕਰਿਆ ਸੀ ਤੇ ਇਟਲੀ ਤਕਰੀਬਨ ਆਪਾਂ ਤਕਰੀਬਨ ਤਕਰੀਬਨ 20 ਸਾਲ ਲਾਇਆ ਹੈ।
ਕੀ ਕਾਰਨ ਰਿਹਾ ਕਿ ਇਟਲੀ ਤੋਂ ਇੱਥੇ ਆਉਣਾ ਪੈ ਗਿਆ?
ਕਾਰਨ ਤਾਂ ਕੋਈ ਨਹੀਂ ਸੀ, ਕਾਰਨ ਆਪਣੀ ਚਾਹਨਾ ਸੀ ਵੀ ਆਉਣਾ ਵਾਪਸ, ਆਪਣੇ ਦੇਸ਼ ਵਾਪਸ ਜਾਣਾ, ਕੰਮ ਕਾਰ ਜੇ ਕਰਨਾ ਆਪਣਾ ਕਰਨਾ ਤਾਂ ਆਪਣੀ ਕੰਟਰੀ ਦੇ ਵਿੱਚ ਜਾ ਕੇ ਕਰਨਾ। ਦੂਜੀ ਗੱਲ ਇਦਾਂ ਵੀ ਫੋਰਨ ਕੰਟਰੀ ਦੇ ਵਿੱਚ ਜਦੋਂ ਆਪਣਾ ਕੰਮ ਕਾਰ ਕਰਨਾ ਹੁੰਦਾ ਤਾਂ ਬਹੁਤ ਮਤਲਬ ਧਾਮਾ ਜਾਮਾ ਜ਼ਿਆਦਾ ਚਾਹੀਦਾ, ਜਿਹਦੇ ਲਈ ਇਨਵੈਸਟਮੈਂਟ ਵੀ ਜ਼ਿਆਦਾ ਚਾਹੀਦੀ ਆ। ਤਾਂ ਕਰਕੇ ਮੈਨੂੰ ਜਿਹੜੀ ਬੈਸਟ ਆਪਸ਼ਨ ਲੱਗਦੀ ਸੀ ਉਹ ਆਪਣਾ ਪੰਜਾਬ ਲੱਗਦਾ ਸੀ, ਇੰਡੀਆ ਲੱਗਦਾ ਸੀ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਕਿ ਕੁਝ ਨੌਜਵਾਨ ਰੋਜ਼ਗਾਰ ਲਈ ਵਿਦੇਸ਼ ਦਾ ਰੁਖ ਕਰ ਰਹੇ ਹਨ, ਪਰ ਕੁਝ ਅਜਿਹੇ ਨੌਜਵਾਨ ਵੀ ਹਨ ਜੋ ਵਿਦੇਸ਼ਾਂ ਦੀ ਧਰਤੀ ਛੱਡ ਕੇ ਪੰਜਾਬ ਵਿੱਚ ਹੀ ਆਪਣਾ ਰੋਜ਼ਗਾਰ ਚਲਾ ਰਹੇ ਹਨ। ਆਓ ਤੁਹਾਨੂੰ ਮਿਲਾਉਂਦੇ ਹਾਂ ਅਜਿਹੇ ਨੌਜਵਾਨ ਜਸਪ੍ਰੀਤ ਸਿੰਘ ਨਾਲ, ਜੋ ਕਿ ਇਟਲੀ ਨੂੰ ਛੱਡ ਕੇ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਡੇਰਾ ਮੀਰ ਮੀਰਾ ਵਿਖੇ ਡੇਅਰੀ ਫਾਰਮ ਦਾ ਕੰਮ ਚਲਾ ਰਿਹਾ ਹੈ। ਆਓ ਗੱਲਬਾਤ ਕਰਦੇ ਹਾਂ ਜਸਪ੍ਰੀਤ ਸਿੰਘ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਟਲੀ ਤੋਂ ਕਦੋਂ ਆਉਣਾ ਹੋਇਆ?
ਮੈਂ ਜੀ 2022 ਦੇ ਵਿੱਚ ਇਟਲੀ ਤੋਂ ਵਾਪਸ ਆਇਆ ਸੀ ਤੇ ਮੈਨੂੰ ਹੋ ਗਿਆ 2-2.5 ਸਾਲ ਹੋ ਗਏ ਵਾਪਸ ਆਏ ਨੂੰ। ਤੇ ਆਪਾਂ ਉਰੇ ਆ ਕੇ ਆਪਣਾ ਕੰਮ ਕਾਰ ਸਟਾਰਟ ਕਰਿਆ ਸੀ ਤੇ ਇਟਲੀ ਤਕਰੀਬਨ ਆਪਾਂ ਤਕਰੀਬਨ ਤਕਰੀਬਨ 20 ਸਾਲ ਲਾਇਆ ਹੈ।
ਕੀ ਕਾਰਨ ਰਿਹਾ ਕਿ ਇਟਲੀ ਤੋਂ ਇੱਥੇ ਆਉਣਾ ਪੈ ਗਿਆ?
ਕਾਰਨ ਤਾਂ ਕੋਈ ਨਹੀਂ ਸੀ, ਕਾਰਨ ਆਪਣੀ ਚਾਹਨਾ ਸੀ ਵੀ ਆਉਣਾ ਵਾਪਸ, ਆਪਣੇ ਦੇਸ਼ ਵਾਪਸ ਜਾਣਾ, ਕੰਮ ਕਾਰ ਜੇ ਕਰਨਾ ਆਪਣਾ ਕਰਨਾ ਤਾਂ ਆਪਣੀ ਕੰਟਰੀ ਦੇ ਵਿੱਚ ਜਾ ਕੇ ਕਰਨਾ। ਤਾਂ ਕਿਤੇ ਨਾ ਕਿਤੇ ਵੀ ਆਪਾਂ ਵੀ ਆਪਣੀ ਕੰਟਰੀ ਨੂੰ ਮਤਲਬ ਕੰਟਰੀਬਿਊਟ ਕਰ ਸਕੀਏ ਵਧੀਆ ਤਰੀਕੇ ਨਾਲ। ਤੇ ਦੂਜੀ ਗੱਲ ਇਦਾਂ ਵੀ ਫੋਰਨ ਕੰਟਰੀ ਦੇ ਵਿੱਚ ਜਦੋਂ ਆਪਣਾ ਕੰਮ ਕਾਰ ਕਰਨਾ ਹੁੰਦਾ ਤਾਂ ਬਹੁਤ ਮਤਲਬ ਧਾਮਾ ਜਾਮਾ ਜ਼ਿਆਦਾ ਚਾਹੀਦਾ, ਜਿਹਦੇ ਲਈ ਇਨਵੈਸਟਮੈਂਟ ਵੀ ਜ਼ਿਆਦਾ ਚਾਹੀਦੀ ਆ। ਤਾਂ ਕਰਕੇ ਮੈਨੂੰ ਜਿਹੜੀ ਬੈਸਟ ਆਪਸ਼ਨ ਲੱਗਦੀ ਸੀ ਉਹ ਆਪਣਾ ਪੰਜਾਬ ਲੱਗਦਾ ਸੀ, ਇੰਡੀਆ ਲੱਗਦਾ ਸੀ ਵੀ ਜੇ ਆਪਾਂ ਆਪਣਾ ਕੰਮ ਕਾਰ ਕਰਨਾ ਕੋਈ ਤਾਂ ਆਪਣੇ ਦੇਸ਼ ਵਿੱਚ ਜਾ ਕੇ ਕਰੀਏ। ਕਿਤੇ ਨਾ ਕਿਤੇ ਚਲੋ ਆਪਣੇ ਕੋਲ ਮਾੜੀ ਮੋਟੀ ਜੱਦੀ ਜ਼ਮੀਨ ਵੀ ਹੁੰਦੀ ਆ, ਹਨਾ, ਕਿਤੇ ਨਾ ਕਿਤੇ ਕੁਛ ਨਾ ਕੁਛ ਹੁੰਦਾ ਆਪਣੇ ਕੋਲ, ਘਰ-ਬਾਰ ਹੁੰਦਾ, ਤਾਂ ਕਰਕੇ ਜਿਹੜਾ ਕੰਮ ਕਾਰ ਆਪਣਾ ਸਟਾਰਟ ਕਰਨਾ ਉਹ ਉਰੇ ਜ਼ਿਆਦਾ ਸੌਖਾ ਰਹਿੰਦਾ। ਇਸ ਲਈ ਮੈਨੂੰ ਜਿਹੜੀ ਬੈਸਟ ਆਪਸ਼ਨ ਲੱਗੀ ਉਹ ਇਹੀ ਸੀ ਵੀ ਮੈਂ ਪੰਜਾਬ ਜਾ ਕੇ ਆਪਣਾ ਦੁਬਾਰਾ ਕੰਮ ਕਾਰ ਸਟਾਰਟ ਕਰਾਂ।
ਡੇਅਰੀ ਫਾਰਮ ਦਾ ਹੀ ਕਿਉਂ ਚੁਣਿਆ, ਹੋਰ ਵੀ ਬਥੇਰੇ ਨੇ?
ਇਹ ਡੈਰੀ ਫਾਰਮ ਦਾ ਇੱਦਾਂ ਹੈ ਵੀਰ ਜੀ ਵੀ ਜਿਹੜੇ ਮੇਰੇ ਫਾਦਰ ਸਾਹਿਬ ਸੀ, ਜਦੋਂ ਅਸੀਂ ਇਟਲੀ ਗਏ ਸੀ ਛੋਟੇ ਹੁੰਦੇ, ਉਹ ਡੈਰੀ ਫਾਰਮ ਦਾ ਹੀ ਕੰਮ ਕਰਦੇ ਸੀ। ਉਹ ਤੋਂ ਬਾਅਦ ਅਸੀਂ ਵੀ ਉਸੇ ਲਾਈਨ ਦੇ ਵਿੱਚ ਜੌਬ ਕਰੀ 14-15 ਸਾਲ ਤੇ ਅਸੀਂ ਉੱਥੇ ਜਾ ਕੇ ਕੁਝ ਟਾਈਮ ਪੜ੍ਹੇ 3-4 ਸਾਲ। ਉਹ ਤੋਂ ਬਾਅਦ ਇਸੇ ਲਾਈਨ ਦੇ ਵਿੱਚ, ਇਸੇ ਫੀਲਡ ਦੇ ਵਿੱਚ ਅਸੀਂ ਕੰਮ ਕਾਰ ਕਰਦੇ ਰਹੇ 10-15 ਸਾਲ। ਹੁਣ ਇੱਦਾਂ ਹੈ ਵੀ ਜਿਹੜਾ ਆਪਣਾ 10-15 ਸਾਲ ਦਾ ਐਕਸਪੀਰੀਅੰਸ ਸੀ, ਹਨਾ, ਉਹ ਉੱਥੇ ਦਾ ਇਕੱਠਾ ਕਰਿਆ ਵਾ, ਉਹ ਮੈਨੂੰ ਲੱਗਦਾ ਸੀ ਵੀ ਜੇ ਮੈਂ ਕੋਈ ਹੋਰ ਕੰਮ ਕਾਰ ਕਰੂੰਗਾ ਤਾਂ ਮੈਨੂੰ ਮਤਲਬ ਸਮਾਂ ਲੱਗ ਸਕਦਾ ਕਿਸੇ ਵੀ ਚੀਜ਼ ਨੂੰ ਮਤਲਬ ਐਕਸਪੀਰੀਅੰਸ ਕਰਦੇ ਨੂੰ। ਹੁਣ ਇਸ ਚੀਜ਼ ਦਾ ਮੇਰੇ ਕੋਲ ਫੁੱਲ ਐਕਸਪੀਰੀਅੰਸ ਹੈਗਾ ਸੀ ਵੀ ਹਾਂ, ਇੱਕ ਡੈਰੀ ਫਾਰਮ ਕਿੱਦਾਂ ਚਲਾਉਣਾ ਹੈ, ਜਾਨਵਰ ਕੀ ਨੇ, ਕਿੱਦਾਂ ਮੈਨੇਜ ਕਰਨਾ। ਇਸ ਲਈ ਮੈਨੂੰ ਇਹ ਬੈਸਟ ਆਪਸ਼ਨ ਲੱਗੀ। ਦੂਸਰੀ ਗੱਲ, ਇੰਡੀਆ ਦੇ ਵਿੱਚ ਮਤਲਬ ਪੰਜਾਬ ਦੇ ਵਿੱਚ ਆਪਣੇ ਵਧੀਆ ਰੇਟ ਆ ਇਸ ਟਾਈਮ ਦੁੱਧ ਦਾ। ਵੇਰਕਾ ਵੀ ਚਲੋ, ਬਾਕੀ ਹੋਰ ਕੰਪਨੀਆਂ ਵੀ ਠੀਕ ਵਧੀਆ ਰੇਟ ਦੇ ਰਹੀਆਂ। ਜੋ ਤਕਰੀਬਨ ਦੁਨੀਆ ਦੇ ਵਿੱਚ ਜੋ ਰੇਟ ਦੁੱਧ ਦਾ ਚੱਲਦਾ ਪੂਰੀ ਦੁਨੀਆ ਦੇ ਵਿੱਚ, ਆਪਾਂ ਉੱਥੇ ਉਸ ਚੀਜ਼ ਦੇ ਨਾਲ ਕੰਪੀਟ ਕਰ ਰਹੇ ਹਾਂ। ਤੇ ਦੂਜੀ ਗੱਲ ਜਿਹੜੀ ਮਤਲਬ ਐਗਜ਼ਾਮਪਲ ਖਰਚੇ ਨੇ ਹੋਰ, ਉਹ ਆਪਣੇ ਉਰੇ ਇੰਡੀਆ ਦੇ ਵਿੱਚ ਘੱਟ ਨੇ ਡੈਰੀ ਫਾਰਮ ਨੂੰ ਚਲਾਉਣ ਦੇ। ਜਿੱਦਾਂ ਮਤਲਬ ਵੀ ਆਪਣੇ ਮੌਸਮ ਚਲੋ ਵਧੀਆ ਸਾਰਾ ਸਾਲ, ਹਨਾ, ਕੋਈ ਆਪਾਂ ਨੂੰ ਮਤਲਬ ਬਾਹਲਾ ਤਾਮਾ ਜਾਮਾ ਨਹੀਂ ਕਰਨਾ ਪੈਂਦਾ ਇੱਕ ਡੈਰੀ ਫਾਰਮ ਤੋਰਨ ਲਈ। ਆਪਾਂ ਈਜ਼ੀਲੀ ਇਸ ਚੀਜ਼ ਨੂੰ ਮਤਲਬ ਮੈਨੇਜ ਕਰ ਲੈਂਦੇ ਹਾਂ। ਦੂਸਰੀ ਗੱਲ, ਆਪਾਂ ਇਸੇ ਆਪਣੇ ਦਾਦੇ ਮਤਲਬ ਆਪਣੇ ਜੋ ਬਜ਼ੁਰਗ ਸੀ, ਉਹ ਵੀ ਇਹੀ ਕੰਮ ਕਰਦੇ ਆਏ ਆ ਤੇ ਅਸੀਂ ਉੱਥੇ ਜਾ ਕੇ ਵੀ ਇਹੀ ਕੰਮ ਕਰਿਆ, ਤਾਂ ਕਰਕੇ ਮੈਨੂੰ ਲੱਗਿਆ ਵੀ ਉਰੇ ਬੈਸਟ ਆਪਸ਼ਨ ਡੈਰੀ ਫਾਰਮ ਹੋ ਸਕਦੀ ਆ।
ਜੇ ਗੱਲ ਕੀਤੀ ਜਾਵੇ, ਜੋ ਹੁਣ ਤੁਸੀਂ ਇੰਨਾ ਪ੍ਰੋਜੈਕਟ ਲਗਾਇਆ, ਜੇਕਰ ਇਹ ਵਿਦੇਸ਼ 'ਚ ਲਗਾਉਂਦੇ ਤਾਂ ਕਿੰਨੇ ਪੈਸੇ ਲੱਗੇ ਔਰ ਪੰਜਾਬ ਦੇ ਵਿੱਚ ਕਿੰਨੇ ਲੱਗੇ?
ਇਹ ਜੀ ਵਿਦੇਸ਼ ਦੇ ਵਿੱਚ ਜੇ ਮੰਨ ਲਓ ਵੀ ਆਪਾਂ 50 ਗਾਈਆਂ ਦਾ ਕੋਈ ਡੈਰੀ ਫਾਰਮ ਸ਼ੁਰੂ ਕਰਨਾ ਤਾਂ ਉਹਦੇ ਲਈ ਮੋਟਾ ਮੋਟਾ ਜਿਹਾ ਆਈਡੀਆ ਦੇ ਸਕਦਾ ਮੈਂ ਵੀ 3-4 ਕਰੋੜ ਰੁਪਈਆ ਤਾਂ ਆਪਾਂ ਨੂੰ ਮਿਨੀਮਮ ਚਾਹੀਦਾ।
ਜੀ।
ਤੇ ਜੇ ਆਪਾਂ ਇੰਡੀਆ ਦੇ ਵਿੱਚ ਸਟਾਰਟ ਕਰਨਾ ਤਾਂ ਤੁਸੀਂ ਆਪਣੇ ਖਰਚੇ ਦੇ ਹਿਸਾਬ ਨਾਲ ਮੈਨੇਜ ਕਰ ਸਕਦੇ ਹੋ। ਸ਼ੈੱਡ ਤੁਸੀਂ ਆਪਣੀ ਜੇਬ ਦੇ ਹਿਸਾਬ ਨਾਲ ਪਾ ਸਕਦੇ ਹੋ, ਗਾਵਾਂ ਤੁਸੀਂ ਉਸ ਤਰੀਕੇ ਨਾਲ ਖਰੀਦ ਸਕਦੇ ਹੋ। ਜੇ ਤੁਹਾਨੂੰ ਬਾਹਲੀ ਮਤਲਬ ਆਪਣੇ ਬੜੀ ਬਰੀਡ ਦੀਆਂ ਗਾਵਾਂ ਨਹੀਂ ਚਾਹੀਦੀਆਂ ਤਾਂ ਤੁਸੀਂ ਨਾਰਮਲ ਜਿਹੀਆਂ ਗਾਵਾਂ ਵੀ ਲੈ ਸਕਦੇ ਹੋ। ਕੋਈ ਐਡਾ ਜ਼ਰੂਰੀ ਨਹੀਂ ਹੈ ਵੀ ਆਪਾਂ ਪਹਿਲਾਂ ਸ਼ੁਰੂਆਤ ਤੋਂ ਹੀ ਬਾਹਲੀ ਹਾਈ ਬਰੀਡ ਤੇ ਜਾਣਾ, ਮਹਿੰਗੀਆਂ ਗਾਵਾਂ ਲੈਣੀਆਂ ਨੇ। ਆਪਾਂ ਸਸਤੀਆਂ ਗਾਵਾਂ ਵੀ ਰੱਖ ਸਕਦੇ ਹਾਂ। ਆਪਣੀ ਆਪਣੀ ਜੇਬ ਦੇ ਬਜਟ ਦੇ ਹਿਸਾਬ ਨਾਲ ਬਹੁਤ ਸੌਖਾ ਈਜ਼ੀਲੀ ਮੈਨੇਜ ਆਪਾਂ ਉਰੇ ਇਸ ਚੀਜ਼ ਨੂੰ ਖਰਚਾ ਮੈਨੇਜ ਕਰ ਸਕਦੇ ਹਾਂ। ਕਿਉਂਕਿ ਵਿਦੇਸ਼ ਦੇ ਵਿੱਚ ਤੁਹਾਡੇ ਮਤਲਬ ਕੁਛ ਗੌਰਮੈਂਟ ਦੀਆਂ ਹਦਾਇਤਾਂ ਹੁੰਦੀਆਂ ਨੇ ਵੀ ਤੁਸੀਂ ਇਸ ਤਰੀਕੇ ਨਾਲ ਸ਼ੈੱਡ ਪਾਉਣਾ, ਇਸ ਤਰੀਕੇ ਨਾਲ ਗਾਵਾਂ ਰੱਖਣੀਆਂ, ਇਸ ਤਰੀਕੇ ਨਾਲ ਬਹੁਤ ਚੀਜ਼ਾਂ ਐਸੀਆਂ ਨੇ ਜਿਹੜੀਆਂ ਤੁਹਾਨੂੰ ਉਸ ਪ੍ਰੋਸੈਸ ਦੇ ਵਿੱਚੋਂ ਲੰਘ ਕੇ ਹੀ ਕਰਨੀਆਂ ਪੈਣੀਆਂ। ਆਪਣੇ ਉਰੇ ਪੰਜਾਬ ਦੇ ਵਿੱਚ ਇੱਦਾਂ ਵੀ ਆਪਾਂ ਆਪਣੀ ਮਰਜ਼ੀ ਨਾਲ ਖਰਚੇ ਮੈਨੇਜ ਕਰ ਸਕਦੇ ਹਾਂ। ਆਪਾਂ ਨੂੰ ਜੇ ਲੱਗਦਾ ਵੀ ਮੈਂ ਸ਼ੈੱਡ ਬਾਹਲਾ ਕੋਈ ਵੱਡਾ ਨਹੀਂ ਪਾਉਣਾ, ਸ਼ੁਰੂਆਤ ਆਪਾਂ 10 ਗਾਇਆਂ ਤੋਂ ਕਰਨੀ ਆ, ਆਪਣੇ ਕੋਲ ਇੰਨੀ ਕੁ ਜ਼ਮੀਨ ਹੁੰਦੀ ਆ ਵੀ ਆਪਾਂ ਘੱਟ ਤੋਂ ਵੀ ਸ਼ੁਰੂ ਕਰ ਸਕਦੇ ਹਾਂ। ਮਤਲਬ ਵੀ ਉੱਥੇ ਕਿਤੇ ਨਾ ਕਿਤੇ ਇਹ ਚੀਜ਼ਾਂ ਮਤਲਬ ਸ਼ੁਰੂਆਤੀ ਮੈਨੇਜ ਕਰਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਹੋ ਜਾਂਦੀਆਂ। ਕਰਨੇ ਨੂੰ ਤਾਂ ਸਾਰਾ ਕੁਝ ਹੋ ਜਾਂਦਾ, ਪਰ ਇੱਕ ਦੂਜੀ ਗੱਲ ਇਹ ਆ ਵੀ ਜਿਹੜਾ ਮਨ ਸੀ ਉਹ ਇਹੀ ਸੀ ਵੀ ਪੰਜਾਬ ਦੇ ਵਿੱਚ ਅਸੀਂ ਵਾਪਸ ਜਾ ਕੇ ਉੱਥੇ ਹੀ ਆਪਣਾ ਕੰਮ ਕਾਰ ਸੈਟਲ ਕਰੀਏ, ਕਿਉਂਕਿ ਕਿਤੇ ਨਾ ਕਿਤੇ ਸਾਡਾ ਸ਼ੁਰੂ ਤੋਂ ਹੀ ਆਪਣੀ ਧਰਤੀ ਨਾਲ ਮੋਹ ਰਿਹਾ।
ਤੁਸੀਂ ਕਿੰਨੀਆਂ ਕੁ ਗਾਵਾਂ ਰੱਖੀਆਂ ਨੇ ਇੱਥੇ? ਇਹ ਸਾਰੀਆਂ ਵਿਦੇਸ਼ ਦੀਆਂ ਨੇ ਜਾਂ ਫਿਰ ਇੱਥੇ ਦੀਆਂ?
ਇਹ HF ਨਸਲ ਦੀਆਂ ਗਾਵਾਂ ਨੇ ਬ੍ਰਦਰ, ਕੁਛ ਕੁ ਜਰਸੀ ਨੇ ਆਪਣੇ ਕੋਲ ਥੋੜੀਆਂ ਬਹੁਤੀਆਂ, ਤੇ ਆਪਣੇ ਕੋਲ ਟੋਟਲ ਛੋਟੇ ਵੱਡੇ ਪਸ਼ੂ ਮਿਲਾ ਕੇ 70 ਕੁ ਪਸ਼ੂ ਆਪਣੇ ਕੋਲ ਹੈਗੇ ਨੇ।
ਕਿਵੇਂ ਰਹਿੰਦਾ ਤੁਹਾਡਾ ਦਿਨ ਦਾ ਸ਼ਡਿਊਲ?
ਸ਼ਡਿਊਲ ਵੀਰੇ ਦਿਨ ਦਾ 5 ਕੁ ਵਜੇ ਮਾਰਨਿੰਗ ਤੋਂ ਸ਼ੁਰੂ ਹੋ ਜਾਂਦੇ ਆ, ਦੁਪਹਿਰ ਦੇ 10-11 ਵਜੇ ਤੱਕ ਆਪਣਾ ਕੰਮ ਕਾਰ ਖਤਮ ਕਰਕੇ ਤੇ ਹੋਰ ਕੋਈ ਕੰਮ ਕਾਰ ਬਾਹਰ ਅੰਦਰ ਦਾ ਹੁੰਦਾ ਉਹ ਕਰ ਲਈਦਾ, ਤੇ ਸ਼ਾਮ ਨੂੰ 3, 3:30, 4 ਵਜੇ ਤੋਂ ਫੇਰ ਸ਼ੁਰੂ ਹੋ ਜੀਦਾ ਤੇ 7, 7:30 ਵਜੇ ਤੱਕ ਖਤਮ ਹੋ ਜਾਂਦਾ, ਤੇ ਇਹੀ ਮੋਟਾ ਜਿਹਾ ਸ਼ਡਿਊਲ ਆਪਣਾ ਇਹੀ ਰਹਿੰਦਾ।
ਪਰਿਵਾਰ ਵਾਲੇ ਵੀ ਸਹਿਯੋਗ ਕਰਦੇ ਨੇ?
ਹਾਂਜੀ ਹਾਂ, ਪਰਿਵਾਰ ਮੇਰਾ ਬ੍ਰਦਰ ਆ, ਬਾਹਰ ਆ ਉਹ, ਤੇ ਸਾਰੀ ਫੈਮਿਲੀ ਸਾਡੀ ਉਰੇ, ਵਾਈਫ ਹੋਰ ਸਾਰਾ ਪਰਿਵਾਰ ਮਤਲਬ ਫੁੱਲ ਸਪੋਰਟ ਕਰਦਾ।
ਕੀ
ਮੈਂ ਇਹੀ ਕਹਿਣਾ ਵੀ ਕੋਈ ਵੀ ਧੰਦਾ ਕਰਨਾ ਪਹਿਲਾਂ ਉਹਦੇ ਬਾਰੇ ਸਿੱਖੋ, ਉਹਨੂੰ ਅੱਖਾਂ ਬੰਦ ਕਰਕੇ ਨਾ, ਇੱਕ ਦੂਜੇ ਵੱਲ ਦੇਖ ਕੇ ਨਾ, ਮਤਲਬ ਵੀ ਉਹ ਫਲਾਣੇ ਨੇ ਆਹ ਚੀਜ਼ ਕਰ ਲਈ, ਅਸੀਂ ਵੀ ਆਹ ਕਰ ਲਈਏ, ਫਲਾਣੇ ਨੇ ਡੈਰੀ ਫਾਰਮ ਕਰ ਲਿਆ ਜੀ ਤਾਂ ਮੈਨੂੰ ਡੈਰੀ ਫਾਰਮ ਫਿੱਟ ਬੈਠੂਗਾ। ਮੈਂ ਨਹੀਂ ਕਹਿੰਦਾ, ਦੇਖੋ ਆਪਾਂ ਨੂੰ ਡੈਰੀ ਫਾਰਮ ਫਿੱਟ ਬੈਠਦਾ, ਕਿਸੇ ਬੰਦੇ ਦਾ ਐਕਸਪੀਰੀਅੰਸ ਕਿਸੇ ਹੋਰ ਚੀਜ਼ ਵਿੱਚ ਹੋ ਸਕਦਾ, ਕਿਸੇ ਦਾ ਹੋਟਲ ਵਿੱਚ ਹੋ ਸਕਦਾ, ਕਿਸੇ ਦਾ ਮਤਲਬ ਖੇਤੀਬਾੜੀ 'ਚ ਹੋ ਸਕਦਾ, ਕਿਸੇ ਦਾ ਅਲੱਗ-ਅਲੱਗ ਫੀਲਡ ਦੇ ਵਿੱਚ ਐਕਸਪੀਰੀਅੰਸ ਆ। ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿਹਦਾ ਜਿਸ ਚੀਜ਼ ਦੇ ਵਿੱਚ ਮਨ ਲੱਗਦਾ, ਜਿਸ ਚੀਜ਼ ਦੇ ਵਿੱਚ ਉਹਨੂੰ ਖੁਸ਼ੀ ਮਿਲਦੀ ਆ ਕਰਨ ਦੀ, ਉਹ ਕੰਮ ਕਰੋ। ਦੇਖੋ ਮੇਰਾ ਇਹ ਕੰਮ ਆ ਡੈਰੀ ਫਾਰਮ, ਇਹਦੇ ਵਿੱਚ ਲਿਬੜਦਾ ਵੀ ਆ ਮੈਂ, ਮਤਲਬ ਕਈ ਵਾਰੀ ਲੇਟ ਨਾਈਟ ਤੱਕ, ਮਾਰਨਿੰਗ ਜਲਦੀ ਉੱਠਣਾ ਪੈਂਦਾ। ਇਹ ਮੇਰਾ ਸ਼ੌਂਕ ਆ, ਜਿਹੜਾ ਕੰਮ ਤੁਸੀਂ ਸ਼ੌਂਕ ਨਾਲ ਕਰੋਗੇ ਉਹ ਤੁਹਾਨੂੰ ਕਦੇ ਵੀ ਨਹੀਂ ਦੁਖੂਗਾ। ਤਾਂ ਕਰਕੇ ਕੰਮ ਉਹ ਕਰੋ, ਕਿਸੇ ਨੂੰ ਦੇਖ ਕੇ ਨਾ ਕਰੋ, ਕੰਮ ਉਹ ਕਰੋ ਜਿਹੜਾ ਤੁਹਾਡੇ ਮਨ ਨੂੰ ਭਾਉਂਦਾ ਔਰ ਤੁਹਾਡੀ ਫੈਮਿਲੀ ਸਪੋਰਟ ਕਰਦੀ ਹੋਵੇ। ਹੁਣ ਮੇਰੀ ਫੈਮਿਲੀ ਆ, ਮੈਨੂੰ ਫੁੱਲ ਸਪੋਰਟ ਕਰਦੀ ਆ ਕੰਮ ਦੇ ਵਿੱਚ, ਕਿਉਂਕਿ ਘਰ-ਬਾਰ, ਲੇਬਰ ਦੀ ਰੋਟੀ ਪਾਣੀ ਸਾਰਾ ਕੁਝ, ਬ੍ਰਦਰ ਮੇਰਾ ਬਾਹਰ ਆ, ਉਹ ਫੁੱਲ ਸਪੋਰਟ ਕਰਦਾ। ਤਾਂ ਕਰਕੇ ਵੀ ਕੰਮ ਉਹ ਕਰੋ ਜਿਹਨੂੰ ਤੁਹਾਡੀ ਫੈਮਿਲੀ ਸਪੋਰਟ ਕਰੇ ਔਰ ਜਿਹੜਾ ਮਤਲਬ ਤੁਹਾਡਾ ਮਨ ਨੂੰ ਭਾਉਂਦਾ ਹੋਵੇ।
ਸੋ ਇਹ ਸਨ ਜਸਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕੀ ਕਾਰਨ ਹੈ ਕਿ ਉਹਨਾਂ ਨੇ ਡੇਅਰੀ ਫਾਰਮ ਦਾ ਧੰਦਾ ਚੁਣਿਆ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।